ਦੋਸਤੋ, ਅੱਜ ਤੁਹਾਡੇ ਲਈ ਆਪਾਂ ਇੱਕ ਨਵੀਂ ਕੋਠੀ ਲੈ ਕੇ ਆਏ ਹਾਂ, ਜੋ ਕਿ ਬਣ ਕੇ ਢਾਂਚਾ ਤਿਆਰ ਹੈ ਕੋਠੀ ਦਾ ਤੇ ਪੱਚੀ ਸੌ ਸਕੇਅਰ ਫੁੱਟ ਏਰੀਆ ਇਹ ਡਬਲ ਮੰਜ਼ਲੀ ਕੋਠੀ ਹੈਗੀ। ਜਦੋਂ ਰੈਡੀ ਹੋ ਗਈ ਉਦੋਂ ਵੀ ਆਪਾਂ ਪੂਰੀ ਵੀਡੀਓ ਪਾਵਾਂਗੇ ਦੋਸਤੋ। ਇੱਕ ਵਾਰੀ ਤੁਹਾਨੂੰ ਆਪਾਂ ਵਿਖਾ ਦਿੰਨੇ ਆ ਸਾਰਾ ਡਿਜ਼ਾਈਨ, ਤੁਹਾਨੂੰ ਪਤਾ ਲੱਗ ਜੂਗਾ ਕਿਹੜਾ ਰੂਮ ਕਿੱਥੇ ਬਣਿਆ ਹੋਇਆ ਤੇ ਐਲੀਵੇਸ਼ਨ ਕੀ ਹੈ ਕੋਠੀ ਦਾ, ਉਹ ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੀ ਕਲਾਸੀਕਲ ਲੁੱਕ ਦੀ ਕੋਠੀ ਹੈ, ਜਿਨ੍ਹਾਂ ਦਾ ਕਿ ਅੱਜ ਕੱਲ੍ਹ ਪਿੰਡਾਂ ਵਿੱਚ ਬਹੁਤ ਰਿਵਾਜ ਹੈ। ਇਦਾਂ ਦੀਆਂ ਹੀ ਜ਼ਿਆਦਾ ਕੋਠੀਆਂ ਬਣ ਰਹੀਆਂ ਨੇ ਪਿੰਡਾਂ ਵਿੱਚ। ਤੇ ਪੱਚੀ ਸੌ ਸਕੇਅਰ ਫੁੱਟ ਏਰੀਆ ਦੋਸਤੋ, ਇਹ ਡਬਲ ਮੰਜ਼ਿਲ ਹੈ। ਹੁਣ ਤੱਕ ਇਸ ਕੋਠੀ ਤੇ ਪੰਦਰਾਂ ਲੱਖ ਰੁਪਈਆ ਲੱਗਿਆ। ਸਿਰਫ ਬਣ ਕੇ ਢਾਂਚਾ ਤਿਆਰ ਹੋਇਆ ਇਸ ਕੋਠੀ ਦਾ, ਹੋਰ ਕੋਈ ਕੰਮ ਨਹੀਂ ਹੋਇਆ, ਬਾਕੀ ਸਾਰਾ ਕੰਮ ਰਹਿੰਦਾ। ਆ ਵੇਖ ਸਕਦੇ ਹੋ ਦੋਸਤੋ, ਬਹੁਤ ਸੋਹਣੀ ਲੁੱਕ, ਬਹੁਤ ਸੋਹਣੀ ਆ। ਤਿੰਨ ਪਾਸਿਆਂ ਤੋਂ ਇਸ ਕੋਠੀ ਦਾ ਐਲੀਵੇਸ਼ਨ ਦਿੱਤਾ ਹੋਇਆ ਤੇ ਇਕੱਲੀ ਬੈਕ ਸਾਈਡ ਛੱਡੀ ਹੋਈ ਹੈਗੀ। ਇਧਰੋਂ ਇਹ ਪਾਸੇ ਤੋਂ ਇਧਰੋਂ ਵੀ ਐਲੀਵੇਸ਼ਨ ਆ, ਦੇਖ ਸਕਦੇ ਹੋ ਤੁਸੀਂ। ਇਧਰ ਕਮਰਾ ਸੀ, ਆਪਾਂ ਚੰਗੀ ਤਰ੍ਹਾਂ ਵਿਖਾ ਨਹੀਂ ਸਕਦੇ ਤੁਹਾਨੂੰ, ਪਰ ਬਾਅਦ ਚ ਪੂਰੀ ਵੀਡੀਓ ਦਿਖਾਵਾਂਗੇ ਤੁਹਾਨੂੰ ਜਦੋਂ ਰੈਡੀ ਹੋ ਗਈ। ਆਜੋ ਅੰਦਰ ਲੈ ਕੇ ਚੱਲਦੇ ਹਾਂ ਦੋਸਤੋ। ਇਹ ਪੋਰਚ ਹੈਗਾ ਜਿਸ ਦੇ ਕਿ ਦੋ ਬਾਰ ਨੇਗੇ ਤੇ ਇਹ ਮੇਨ ਗੇਟ, ਲੋਬੀ ਬਹੁਤ ਖੁੱਲੀ ਹੈ ਤੇ ਇਹ ਆ ਵੇਖੋ ਦੋਸਤੋ, ਬਹੁਤ ਜ਼ਿਆਦਾ ਲਾਈਟ ਪੈਂਦੀ ਹੈ ਨੈਚੁਰਲ। ਤੇ ਇਹ ਡਰਾਇੰਗ ਰੂਮ ਆ ਗਿਆ ਰਾਈਟ ਸਾਈਡ ਤੇ, ਜੋ ਕਿ ਇਹ ਡਰਾਇੰਗ ਰੂਮ ਆ, ਇਹ ਕਾਫੀ ਵੱਡਾ ਬਣਾਇਆ ਹੋਇਆ, ਇਹ ਤੇਰਾਂ ਬਾਏ ਤੇਰਾਂ ਸਕੇਅਰ ਫੁੱਟ ਦਾ ਇਹ। ਤੇ ਇਸ ਦੇ ਨਾਲ ਪੌੜੀਆਂ ਦੇ ਨੀਚੇ ਇੱਕ ਵਾਸ਼ਰੂਮ ਤੇ ਡਰੈਸਿੰਗ ਰੂਮ, ਜੋ ਕਿ ਕਾਮਨ ਵਾਸ਼ਰੂਮ ਹੈ ਦੋਸਤੋ, ਲੋਬੀ ਨਾਲ ਅਟੈਚ ਕੀਤਾ ਹੋਇਆ ਹੈ। ਆ ਵੇਖ ਸਕਦੇ ਹੋ ਤੁਸੀਂ, ਕਾਫੀ ਖੁੱਲਾ ਏਰੀਆ ਬਣਾਇਆ ਹੋਇਆ ਵੀ ਤੇ ਪੂਰੀ ਲਾਈਟ ਪੈਂਦੀ ਹੈ ਨੈਚੁਰਲ ਲਾਈਟ ਕੋਠੀ ਦੇ ਵਿੱਚ। ਡਿਊਪਲੈਕਸ ਕੋਠੀ ਹੈ ਇਹ। ਤੇ ਇੱਧਰ ਲੈਫਟ ਸਾਈਡ ਤੇ ਵੇਖ ਸਕਦੇ ਹੋ ਤੁਸੀਂ ਕਿਚਨ ਬਣਿਆ ਹੋਇਆ ਹੈ, ਜੋ ਕਿ ਨੌਂ ਬਾਏ ਦਸ ਸਕੇਅਰ ਫੁੱਟ ਦਾ ਹੈ। ਤੇ ਇਸ ਦੇ ਵਿੱਚ ਬੈਕ ਸਾਈਡ ਤੇ ਇਹ ਅਲੱਗ ਤੋਂ ਹੈ, ਜੋ ਕਿ ਵਾਸ਼ ਬੇਸਿਨ ਵਾਸਤੇ ਅਲੱਗ ਏਰੀਆ ਛੱਡਿਆ ਹੋਇਆ, ਵਿੱਚ ਹੀ ਨਹੀਂ ਅਟੈਚ ਕੀਤਾ ਹੋਇਆ। ਬਾਹਰ ਜ਼ਰੂਰ ਹੈ ਪਰ ਅਲੱਗ ਏਰੀਆ ਬਣਾਇਆ ਹੋਇਆ। ਤੇ ਉਸ ਤੋਂ ਅੱਗੇ ਬਾਹਰ ਜਾ ਰਿਹਾ ਜੋ ਉਧਰ ਚੁੱਲ੍ਹਾ ਚੌਂਕਾ ਬਣਨਾ ਦੋਸਤੋ, ਸਿੰਪਲ ਆਪਣਾ ਆਰਜੀ ਚੁੱਲ੍ਹਾ ਚੌਂਕਾ। ਤੇ ਇਧਰ ਫਰੰਟ ਤੇ ਇਸ ਦੇ ਨਾਲ ਹੀ ਇੱਕ ਵਾਸ਼ ਬੇਸਿਨ ਲੱਗਣਾ ਹੈ, ਜੋ ਕਿ ਬਾਕਸ ਵਾਲਾ ਵਾਸ਼ ਬੇਸਿਨ ਲੱਗਣਾ ਇੱਥੇ। ਤੇ ਬਾਕੀ ਇਹ ਲੋਬੀ ਵੇਖੋ ਕਿੰਨਾ ਖੁੱਲ੍ਹਾ ਏਰੀਆ। ਤੇ ਬੈਕ ਸਾਈਡ ਤੇ ਦੋ ਬੈੱਡਰੂਮ, ਇੱਕ ਬੈੱਡਰੂਮ ਇੱਧਰ ਆ ਗਿਆ ਜਿਸ ਦੇ ਵਿੱਚ ਇੱਕ ਵਿੰਡੋ ਛੱਡੀ ਹੋਈ ਆ। ਆ ਵੇਖੋ ਬਾਹਰਲਾ, ਇੱਧਰ ਪੋਰਚ ਬਣਾਇਆ ਹੋਇਆ ਛੋਟਾ ਬੈਕ ਸਾਈਡ ਤੇ, ਜਿੱਥੇ ਕਿ ਘਰ ਜੀ ਚੁੱਲ੍ਹਾ ਚੌਂਕਾ ਬਣਾਉਣਾ ਹੈ। ਨਾਲੇ ਡਿਜ਼ਾਈਨ ਬਣ ਗਿਆ ਦੋਸਤੋ, ਨਾਲੇ ਛੱਤ ਪੈ ਗਈ। ਕਣੀ ਵਗੈਰਾ 'ਚ ਵੀ, ਮੀਂਹ ਕਣੀ ਵਗੈਰਾ 'ਚ ਰਸੋਈ ਕਿਚਨ ਦਾ ਕਿਚਨ ਹੀ ਬਣ ਜੂ ਬਾਹਰਲਾ। ਤੇ ਇਹ ਦੂਸਰਾ ਬੈੱਡਰੂਮ ਆ ਗਿਆ। ਨੀਚੇ ਵਾਲੇ ਬੈੱਡਰੂਮਾਂ ਦੇ ਵਿੱਚ ਵਾਸ਼ਰੂਮ ਅਟੈਚ ਨਹੀਂ ਕੀਤਾ, ਲੋਬੀ ਦੇ ਵਿੱਚ ਇੱਕ ਹੀ ਵਾਸ਼ਰੂਮ ਹੈ ਜੋ ਕਾਮਨ ਹੈ ਦੋਸਤੋ, ਤੇ ਸਾਰੇ ਆਪਾਂ ਯੂਜ਼ ਕਰ ਸਕਦੇ ਹੁੰਨੇ ਆ। ਤੇ ਉੱਪਰੋਂ ਦਿਖਾ ਦਿੰਨੇ ਆ ਤੁਹਾਨੂੰ।
ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਇਦਾਂ ਦੀਆਂ ਨਵੀਆਂ-ਨਵੀਆਂ ਕੋਠੀਆਂ ਵੇਖਣ ਵਾਸਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰਿਓ, Punjab Pb ਇਕੱਤੀ। ਹਰ ਰੋਜ਼ ਆਪਾਂ ਨਵੀਂ ਕੋਠੀ ਦੀ ਵੀਡੀਓ ਪਾਉਣੇ ਆ, ਚਾਹੇ ਉਹ ਬਣ ਰਹੀ ਹੋਵੇ, ਆਪਾਂ ਇੱਕ ਵਾਰ ਤੁਹਾਨੂੰ ਦਿਖਾਉਣੇ ਹੁੰਨੇ ਆ ਤਾਂ ਕਿ ਤੁਹਾਨੂੰ ਕੋਈ ਆਈਡੀਆ ਹੋ ਜੇ, ਵੇਖ ਕੇ ਕੁਝ ਜੱਜਮੈਂਟ ਹੋ ਜਾਂਦੀ ਹੁੰਦੀ ਹੈ ਦੋਸਤੋ। ਇੱਧਰ ਖੁੱਲ੍ਹਾ ਏਰੀਆ ਜਿੱਥੇ ਕਿ ਉਹ ਜਾਲੀ ਲੱਗ ਜਾਣੀ ਹੈਗੀ, ਉੱਧਰ ਇਹ ਖੁੱਲ੍ਹਾ ਏਰੀਆ ਛੱਡਿਆ ਹੋਇਆ ਹੈਗਾ। ਉੱਪਰ ਇਹ ਵਾਲਾ ਇੱਕ ਬੈੱਡਰੂਮ ਬਣਾਇਆ ਹੋਇਆ ਜਿਸ ਦੇ ਕਿ ਇੱਕ ਵਿੰਡੋ ਤੇ ਇੱਧਰ ਇੱਕ ਵਾਸ਼ਰੂਮ ਇਸ ਦੇ ਨਾਲ ਅਟੈਚ ਕੀਤਾ ਹੋਇਆ। ਆ ਵੇਖੋ ਜੀ, ਇਸ ਦੇ ਨਾਲ ਇੱਕ ਵਾਸ਼ਰੂਮ ਅਟੈਚ ਹੈ ਬੈੱਡਰੂਮ ਦੇ ਨਾਲ ਉੱਪਰ, ਜੋ ਕਿ ਸੈਕੰਡ ਪੋਰਸ਼ਨ ਤੇ ਬਣਿਆ ਹੋਇਆ ਹੈ। ਤੇ ਉੱਪਰ ਲੋਬੀ ਵੀ ਬਹੁਤ ਖੁੱਲ੍ਹੀ ਹੈ ਦੋਸਤੋ। ਤੇ ਇਹ ਬਾਲਕੋਨੀ ਦਿਖਾਉਣੇ ਆ ਤੁਹਾਨੂੰ ਬਾਹਰ ਤੋਂ, ਕੀ ਡਿਜ਼ਾਈਨ ਹੈ ਇਸ ਸੈਕੰਡ ਪੋਰਸ਼ਨ ਤੇ ਬਾਲਕੋਨੀ ਦਾ। ਬਹੁਤ ਵਧੀਆ ਲੁੱਕ ਦਿੱਤੀ ਹੋਈ ਹੈਗੀ ਕਲਾਸੀਕਲ। ਆ ਵੇਖ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਲੱਗਦਾ ਦੂਰ ਤੋਂ ਇਹ। ਆ ਵੇਖੋ ਦੋਸਤੋ, ਦੋ ਪਾਸਿਆਂ ਤੋਂ ਐਲੀਵੇਸ਼ਨ ਦਿੱਤਾ ਹੋਇਆ ਹੈਗਾ ਕੋਠੀ ਨੂੰ। ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਧੰਨਵਾਦ।